ਮੈਂ ਦੇਖੋ ਜੀ ਐਕਸੀਡੈਂਟਲੀ ਆਇਆ ਐਕਟਿੰਗ ਵਾਲੇ ਚੱਕਰ 'ਚ। ਮੈਂ ਤਾਂ ਮੈਨੂੰ ਲੱਗਦਾ ਨਹੀਂ ਸੀ। ਸ਼ਾਇਰ ਤੋਂ ਪਹਿਲਾਂ ਸਾਡੀ ਆਰਟਿਸਟ ਆ ਪਰੀ ਪੰਧੇਰ, ਮੈਂ ਉਹਨੂੰ ਕਿਹਾ, ਮੈਂ ਐਕਟਿੰਗ ਵਰਕਸ਼ਾਪ ਲੱਗ ਰਹੀ ਆ ਅਤੁਲ ਸਰ ਹੁਣਾਂ ਦੀ, ਤੂੰ ਜੁਆਇਨ ਕਰ ਲੈ। ਤਾਂ ਪਰੀ ਮੈਨੂੰ ਕਹਿੰਦੀ ਵੀ ਵੀਰੇ ਉਹ ਸਿਖਾਉਂਦੇ ਕਿਵੇਂ ਨੇ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਅਟੈਂਡ ਨਹੀਂ ਕੀਤੀ ਕਦੇ। ਤਾਂ ਉਹ ਕਹਿੰਦੀ ਪਹਿਲੇ ਤੁਸੀਂ ਅਟੈਂਡ ਕਰੋ, ਅਗਲੀ ਵਾਲੀ ਮੈਂ ਕਰ ਲੂੰਗੀ। ਸੋ ਜਦੋਂ ਵਰਕਸ਼ਾਪ ਕੀਤੀ ਮੈਂ 3 ਕੁ ਦਿਨ ਦੀ, ਤਾਂ ਤੀਜੇ ਦਿਨ ਸੀਨ ਸੀਗਾ ਇੱਕ 20-25 ਮਿੰਟ ਦਾ ਮੇਰਾ ਤੇ ਤਾਨੀਆ ਹੋਣਾਂ ਦਾ। ਤਾਂ ਉਹ ਸੀਨ ਜਦੋਂ ਕੀਤਾ, ਮੈਨੂੰ ਮਹਿਸੂਸ ਹੋਇਆ ਕਿ ਮੈਂ ਸ਼ਾਇਦ ਥੋੜ੍ਹਾ ਬਹੁਤਾ ਐਕਟ ਕਰ ਲੈਂਦਾ। ਜਿਵੇਂ ਦੇ ਰਿਵਿਊ ਸੀਗੇ ਉਹ ਰੂਮ 'ਚ ਕਈ ਜਾਣੇ ਸੀਗੇ, ਮੈਂ ਸੀ, ਤਾਨੀਆ ਸੀ, ਹਸ਼ਨੀਨ ਸੀ, ਸਿਮਰਨ ਸੀ, ਕਾਫੀ ਵਧੀਆ ਲੋਕ ਸੀਗੇ, ਵਧੀਆ ਐਕਟਰ ਸੀ, ਡਾਇਰੈਕਟਰ ਸੀਗੇ ਦੋ ਤਿੰਨ। ਤਾਂ ਉਹਨਾਂ ਨੇ ਉਹ ਰਿਵਿਊ ਦਿੱਤਾ ਕਿ ਬਹੁਤ ਵਧੀਆ ਐਕਟ ਕੀਤਾ ਮੈਂ, ਤੇ ਉਹ ਮੈਂ ਉਹਦੇ ਚੋਂ ਇੱਕ ਥੋੜ੍ਹੀ ਜਿਹੀ ਰੀਲ ਵੀ ਕੱਟ ਕੇ ਪਾਤੀ। ਤਾਂ ਉਹ ਰੀਲ ਦੇਖ ਕੇ ਮੈਨੂੰ ਅਪਰੋਚ ਕੀਤਾ ਨੀਰੂ ਮੈਮ ਹੋਣਾਂ ਨੇ, ਸੰਤੋਸ਼ ਜੀ ਨੇ, ਜਗਦੀਪ ਵੜਿੰਗ ਹੋਣਾਂ ਨੇ, ਤੇ ਉੱਥੇ ਸਿਮਰਨ ਸੀਗੀ, ਸਿਮਰਨ ਚਾਹਲ, ਉਹਨੇ ਵੀ ਆ ਕੇ ਦੱਸਿਆ ਕਿ ਬੰਟੀ ਭਾਜੀ ਨੇ ਬਹੁਤ ਵਧੀਆ ਪਰਫਾਰਮ ਕੀਤਾ, ਤੇ ਇਸ ਚੱਕਰ 'ਚ ਉਹਨਾਂ ਨੇ ਮੈਨੂੰ ਉਹਦੇ 'ਚ ਕਾਸਟ ਕਰ ਲਿਆ। ਸ਼ਾਇਰ 'ਚ ਜਦੋਂ ਜਗਦੀਪ ਹੋਣਾਂ ਨੇ, ਸੰਤੋਸ਼ ਭਾਜੀ ਨੇ ਮੈਨੂੰ ਕਿਹਾ, ਮੈਂ ਯੂਨੀਵਰਸਿਟੀ ਉਰਦੂ ਦੀਆਂ ਕਲਾਸਾਂ ਲਾਉਣ ਜਾਂਦਾ ਹੁੰਦਾ ਸੀ, ਤੇ ਮੈਂ ਕਿਹਾ ਯਾਰ ਜਾਂਦੇ ਜਾਂਦੇ ਹੀ ਆ। ਕਹਿੰਦੇ ਅਸੀਂ ਜ਼ਰੂਰੀ ਗੱਲ ਕਰਨੀ ਹੈ ਕੋਈ। ਮੈਂ ਕਿਹਾ ਆਪਾਂ ਯੂਨੀਵਰਸਿਟੀ ਤੱਕ ਜਾਂਦੇ ਜਾਂਦੇ ਗੱਲ ਕਰ ਲੈਂਦੇ ਹਾਂ, ਤੁਹਾਨੂੰ ਇੱਕ ਜਣਾ ਵਾਪਸ ਛੱਡ ਜੂ ਆ ਕੇ। ਕਹਿੰਦੇ ਇੱਕ ਕਰੈਕਟਰ ਆ ਸਾਡੀ ਫਿਲਮ 'ਚ ਸ਼ਾਇਰ 'ਚ, ਅਸੀਂ ਚਾਹੁੰਦੇ ਹਾਂ ਉਹ ਤੁਸੀਂ ਕਰੋ। ਮੈਂ ਕਿਹਾ ਅੱਛਾ, ਮੈਨੂੰ ਲੱਗਿਆ ਕੋਈ ਇੱਕ ਅੱਧਾ ਸੀਨ ਹੋਊਗਾ। ਮੈਂ ਕਿਹਾ ਵੀ ਕਿਵੇਂ ਦਾ ਕਰੈਕਟਰ ਹੈ? ਕਹਿੰਦੇ ਸਰਤਾਜ ਹੋਣੀ ਸ਼ਾਇਰ ਨੇ, ਨੀਰੂ ਮੈਮ ਨੇ, ਤੇ ਨੀਰੂ ਮੈਮ ਦੇ ਹਸਬੈਂਡ ਦਾ ਕਰੈਕਟਰ ਹੈ, ਤੇ ਨੀਰੂ ਮੈਮ ਆਪਣੇ ਹਸਬੈਂਡ ਨੂੰ ਹੀ ਮਿਲ ਜਾਂਦੇ ਨੇ। ਮੈਂ ਕਿਹਾ ਅੱਛਾ। ਤੇ ਕਹਿੰਦੇ ਮੈਂ ਨਰੇਸ਼ਨ ਦੇ ਦਿੰਦਾ। ਮੈਂ ਕਿਹਾ ਰਹਿਣ ਦਿਓ, ਨਰੇਸ਼ਨ ਨਾ ਦਿਓ, ਤੁਸੀਂ ਪੇਪਰ ਦਿਓ, ਮੁੱਕਰ ਨਾ ਜਾਇਓ ਕਿਤੇ ਕਿ ਅਸੀਂ ਫਿਲਮ 'ਚ ਨਹੀਂ ਲੈਣਾ। ਸੋ ਐਕਸੀਡੈਂਟਲੀ ਮੈਂ ਉਹ ਫਿਲਮ ਕਰ ਲਈ। ਉਹਦੇ ਤੋਂ ਬਾਅਦ ਮੈਨੂੰ ਜਿਵੇਂ ਇੰਦਰਜੀਤ ਭਾਜੀ ਨੇ ਕਿਹਾ, ਮੈਨੂੰ ਮੈਸੇਜ ਆਇਆ, ਤੇ ਮੈਸੇਜ ਦੇਖ ਕੇ ਮੈਂ ਮਜ਼ਾਕ ਮਜ਼ਾਕ 'ਚ ਹੀ ਕਹਿ ਤਾ, ਮੈਂ ਕਿਹਾ ਚਲੋ ਮੈਂ ਕਰ ਲੈਂਦਾ ਫਿਲਮ, ਹੈ ਨਾ। ਕਹਿੰਦੇ ਆਪਾਂ ਫਿਲਮ ਕਰ ਲਈਏ? ਮੈਂ ਕਿਹਾ ਜੀ ਕਰ ਲੈਂਦਾ। ਕਹਿੰਦੇ ਕਿੱਥੇ ਹੋ? ਮੈਂ ਕਿਹਾ ਮੈਂ ਆਪਣੇ ਆਫਿਸ ਜਾ ਰਿਹਾ। ਕਹਿੰਦੇ ਆਪਾਂ ਮਿਲ ਸਕਦੇ ਹਾਂ? ਮੈਂ ਕਿਹਾ ਹਾਂਜੀ। ਕਹਿੰਦੇ ਕਦੋਂ ਮਿਲ ਸਕਦੇ ਹਾਂ? ਮੈਂ ਹੁਣੇ ਹੀ ਮਿਲ ਲੈਂਦੇ ਹਾਂ। ਤੇ ਮਿਲ ਕੇ ਇਹਨਾਂ ਨੇ ਪਹਿਲੇ ਦਿਨ ਹੀ ਮੈਨੂੰ ਕਹਾਣੀ ਦੱਸੀ, ਮੈਨੂੰ ਵਧੀਆ ਲੱਗੀ। ਤੇ ਫੇਰ ਵੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਪਹਿਲਾਂ ਨਾ ਜਿਵੇਂ ਦਾ ਤੁਹਾਡਾ ਕਰੈਕਟਰ ਆ ਉਹਦਾ ਪਹਿਲਾਂ ਮੇਰੇ ਤੋਂ ਆਡੀਸ਼ਨ ਕਰਵਾ ਲਓ, ਮੇਰੇ ਤੋਂ ਪਹਿਲਾਂ ਤੁਸੀਂ ਆਪਦੇ ਆਫਿਸ 'ਚ ਜਾਂ ਸਾਡੇ ਆਫਿਸ 'ਚ ਕਿਤੇ ਕੋਈ ਡਾਇਲੋਗ ਦੇ ਕੇ ਮੇਰੇ ਤੋਂ ਕਰਵਾ ਕੇ ਦੇਖ ਲਓ, ਜੇ ਮੈਂ ਉਹ ਕਰ ਲਊਂਗਾ ਫਿਰ ਮੈਨੂੰ ਸੈੱਟ 'ਤੇ ਲੈ ਕੇ ਜਾਇਓ। ਤਾਂ ਇਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਲੱਗਦਾ ਕਿ ਤੁਸੀਂ ਕਰ ਲਓਗੇ। ਮੈਂ ਕਿਹਾ ਠੀਕ ਹੈ। ਪ੍ਰੋਡਿਊਸਰ ਸਾਹਿਬ ਨੂੰ ਕਿਹਾ ਤੁਹਾਡੇ ਪੈਸੇ ਨੇ ਤੇ ਤੁਹਾਡੀ ਫਿਲਮ ਹੈ, ਜੇ ਤੁਹਾਨੂੰ ਲੱਗਦਾ ਕਰ ਲੂੰਗਾ ਤੇ ਫਿਰ ਮੈਂ ਕਰ ਲੈਂਦਾ। ਤੇ ਫਿਰ ਮੈਂ ਇਸ ਤਰ੍ਹਾਂ ਹੀ ਫਿਲਮ ਕਰ ਲਈ।
ਮੇਰਾ ਸਵਾਲ ਬੰਟੀ ਤੁਹਾਡੇ ਤੋਂ, ਬੰਟੀ ਬੈਂਸ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।